ਸੰਗਤ ਜੀਓ, ਸਿੱਖ ਕੌਮ ਜਾਂ ਐਵੇਂ ਕਹਿ ਲਓ ਕਿ ਸਿੱਖ ਪੰਥ, ਸਮੁੱਚੀ ਸਿੱਖ ਗੁਰੂ ਨਾਨਕ ਨਾਮ ਲੇਵਾ ਸੰਗਤ ਆ ਇੱਕ ਪੋਹ ਤੋਂ ਲੈ ਕੇ ਤੇ ਪੰਦਰਾਂ ਦਿਨ ਜਿਹੜੇ ਹਨ, ਇਹ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ, ਵੱਡੇ ਸਾਹਿਬਜ਼ਾਦਿਆਂ ਦੀ ਸ਼ਹਾਦਤ, ਚਮਕੌਰ ਦੇ ਸਮੂਹ ਸਿੰਘਾਂ ਦੀ ਸ਼ਹਾਦਤ, ਮਾਤਾ ਗੁਜਰ ਕੌਰ ਜੀ ਇਹਨਾਂ ਦੀ ਸ਼ਹਾਦਤ ਨੂੰ ਯਾਦ ਕਰਦਿਆਂ ਹੋਇਆਂ ਪੰਦਰਵਾੜਾ, ਸ਼ਹੀਦੀ ਪੰਦਰਵਾੜਾ ਸਿੱਖ ਕੌਮ ਨੇ ਮਿੱਥਿਆ ਹੋਇਆ, ਨਾਮ ਦਿੱਤਾ ਹੋਇਆ। ਤੇ ਆਓ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ, ਜਿਨ੍ਹਾਂ ਨੇ ਬੜਾ ਲੰਮਾ ਸਮਾਂ ਗੁਰੂ ਤੋਂ ਬਾਅਦ ਜੇ ਇਵੇਂ ਕਹਿ ਲਈਏ ਕਿ ਪ੍ਰਚਾਰ ਕੀਤਾ, ਜ਼ਿਆਦਾ ਕੋਈ ਵੱਡਾ ਚੌੜਾ ਪ੍ਰਚਾਰ ਦੌਰਾ ਕੀਤਾ ਹੈ, ਤੇ ਉਹ ਗੁਰੂ ਤੇਗ ਬਹਾਦਰ ਸਾਹਿਬ ਹਨ। ਬੇਅੰਤ ਉਹਨਾਂ ਨੇ ਮਾਲਵੇ ਦੇ ਸਿੱਖਾਂ ਨੂੰ ਤਾਰਿਆ, ਬੇਅੰਤ ਭਾਗ ਲਾਏ, ਬੇਅੰਤ ਪਿੰਡਾਂ ਨੂੰ ਤਾਰਿਆ, ਬੇਅੰਤ ਖੂਹ ਉਹਨਾਂ ਨੇ ਆਪਣੀ ਹੱਥੀਂ ਲਵਾਏ, ਬੇਅੰਤ ਹੀ ਉਹਨਾਂ ਨੇ ਰੁੱਖ ਬਾਗ ਆਦਿਕ ਆਪਣੀ ਹੱਥੀਂ ਲਵਾਏ ਤੇ ਬੇਅੰਤ ਯਾਦਾਂ ਉਹਨਾਂ ਦੀਆਂ ਬਣੀਆਂ ਹੋਈਆਂ ਨੇ। ਲਓ ਸਾਧ ਸੰਗਤ ਜੀ, ਇੱਕ ਸਮਾਂ ਉਹ ਆ ਗਿਆ ਜਿਸ ਦਿਨ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦਿੱਲੀ ਵਿਖੇ ਉਹਨਾਂ ਹਿੰਦੂ ਪੰਡਤਾਂ ਦੀ ਫਰਿਆਦ ਨੂੰ ਸੁਣਦਿਆਂ ਹੋਇਆਂ, ਮੰਨਦਿਆਂ ਹੋਇਆਂ ਆਪਣੇ ਸਿਰ ਦਾ ਠੀਕਰਾ ਦਿੱਲੀ ਵਿਖੇ ਜਿਹੜਾ ਤੋੜਨ ਵਾਸਤੇ ਚਾਲੇ ਪਾ ਦਿੱਤੇ ਤੇ ਪਹੁੰਚ ਗਏ ਨੇ। ਤੇ ਦਿੱਲੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦੇ ਦੀ ਸ਼ਹਾਦਤ ਹੋਈ ਤੇ ਠੀਕਰ ਫੋਰ ਦਲੀਸ ਸਿਰ ਪ੍ਰਭ ਪੁਰ ਕੀਆ ਪਿਆਨ, ਤੇਗ ਬਹਾਦਰ ਸੀ ਕਿਰਿਆ ਕਰੀ ਨਾ ਕਿਨੂ ਆਨ। ਤੇਗ ਬਹਾਦਰ ਕੇ ਚਲਤ ਭਇਓ ਜਗਤ ਮੈਂ ਸੋਕ ਹੈ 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 ਸਭ ਜਗ ਭਇਓ ਜੈ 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 ਸੁਰਲੋਕ। ਕੀਨੋ ਬੜੋ ਕਲੂ ਮੈਂ ਸਾਕਾ, ਤਿਲਕ ਜੰਜੂ ਰਾਖਾ ਪ੍ਰਭ ਤਾ ਕਾ, ਕੀਨੋ ਬੜੋ ਕਲੂ ਮੈਂ ਸਾਕਾ। ਐਸੇ ਦੀਨ ਦਿਆਲ ਸਤਿਗੁਰੂ ਮਹਾਰਾਜ ਜਿਨ੍ਹਾਂ ਨੇ ਦਿੱਲੀ ਚਾਂਦਨੀ ਚੌਂਕ ਵਿਖੇ ਆਪਣੇ ਸਿਰ ਦਾ ਠੀਕਰਾ ਭੰਨਿਆ ਤੇ ਸ਼ਹਾਦਤ ਦਾ ਜਾਮ ਪੀਤਾ। ਨਾਲ ਤਿੰਨ ਸਿੱਖ ਸ਼ਹੀਦ ਹੋਏ, ਭਾਈ ਜੈਤਾ ਜੀ, ਭਾਈ ਮਤੀ ਦਾਸ ਜੀ ਤੇ ਭਾਈ ਸਤੀ ਦਾਸ ਜੀ। ਭਾਈ ਦਿਆਲਾ ਜੀ, ਭਾਈ ਮਤੀ ਦਾਸ ਜੀ ਤੇ ਭਾਈ ਸਤੀ ਦਾਸ ਜੀ, ਤਿੰਨ ਸਿੱਖ ਨਾਲ ਜਿਹੜੇ ਉਹ ਸ਼ਹਾਦਤ ਦਾ ਉਹਨਾਂ ਨੇ ਜਾਮ ਪੀਤਾ। ਤੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸੀਸ ਦਾ ਸੰਸਕਾਰ ਅਨੰਦਪੁਰ ਸਾਹਿਬ ਵਿਖੇ ਹੁੰਦਾ ਹੈ ਤੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਧੜ ਦਾ ਸੰਸਕਾਰ ਦਿੱਲੀ ਹੁੰਦਾ ਹੈ। ਦੋਹਾਂ ਥਾਵਾਂ ਦੇ ਉੱਤੇ ਮਹਾਰਾਜ ਦੇ ਸੀਸ ਦਾ ਸੰਸਕਾਰ ਹੋਇਆ ਹੈ। ਦਿੱਲੀ ਦੇ ਵਿੱਚ ਸੰਸਕਾਰ ਕਰਦੇ ਨੇ ਲੱਖੀ ਸ਼ਾਹ ਵਣਜਾਰਾ ਤੇ ਸ਼ਾਹਾਂ ਦੀ ਵੀ ਗੁਰੂ ਨੂੰ ਲੋੜ ਹੁੰਦੀ ਹੈ। ਕਦੇ ਮੱਖਣ ਸ਼ਾਹ ਦੀ ਗੁਰੂ ਨੂੰ ਲੋੜ ਪਈ ਤੇ ਮੱਖਣ ਸ਼ਾਹ ਨੇ ਪ੍ਰਗਟ ਕਰ ਦਿੱਤਾ। ਗੁਰ ਲਾਧੋ ਰੇ ਗਰ ਲਾਧੋ ਰੇ, ਤੇ ਅੱਜ ਲੱਖੀ ਸ਼ਾਹ ਵਣਜਾਰੇ ਨੇ ਆਪਣਾ ਫਰਜ਼ ਨਿਭਾਇਆ ਤੇ ਗੁਰੂ ਤੇਗ ਬਹਾਦਰ ਸਾਹਿਬ ਦੇ ਧੜ ਦਾ ਸੰਸਕਾਰ ਆਪਣੇ ਘਰ ਜਾ ਕੇ ਰੂਆਂ ਦੇ ਵਿੱਚ ਗੱਡਿਆਂ 'ਚ ਰੱਖ ਕੇ ਮਹਾਰਾਜ ਦਾ ਧੜ ਲੈ ਗਿਆ। ਕਿਸ ਤਰ੍ਹਾਂ ਦਾ ਸਮਾਂ ਹੋਊਗਾ, ਚਾਰ ਚੁਫੇਰੇ ਪਹਿਰੇ ਲੱਗੇ ਨੇ, ਉਹਨਾਂ ਸਖਤ ਪਹਿਰਿਆਂ ਦੇ ਵਿੱਚੋਂ ਧੜ ਦਾ ਸੰਸਕਾਰ ਮਹਾਰਾਜ ਦੇ ਦਾ ਲੱਖੀ ਸ਼ਾਹ ਵਣਜਾਰੇ ਨੇ ਆਪਣੇ ਘਰ ਕੀਤਾ। ਤੇ ਇਸ ਤੋਂ ਬਾਅਦ ਹੁਣ ਜਿਹੜੀ ਗਾਥਾ ਆਰੰਭ ਹੁੰਦੀ ਹੈ ਸ਼ਹਾਦਤਾਂ ਦੀ, ਜੰਗਾਂ ਦੀ। ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਗੁਰਤਾ ਗੱਦੀ ਦੇ ਉੱਤੇ ਬਿਰਾਜਮਾਨ ਹੋ ਗਏ, ਸੁਭਾਇਮਾਨ ਹੋ ਗਏ। ਤੇ ਗੁਰਤਾ ਗੱਦੀ ਦਾ ਤਿਲਕ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੂੰ ਬਾਬਾ ਬੁੱਢਾ ਸਾਹਿਬ ਜੀ, ਉਹਨਾਂ ਦੇ ਸਪੁੱਤ ਉਹਨਾਂ ਦੇ ਅੰਸ਼ ਬੰਸ਼ ਚੋਂ ਬਾਬਾ ਗੁਰਦਿੱਤਾ ਜੀ, ਤੇ ਅੱਗੋਂ ਉਹਨਾਂ ਦੇ ਸੁਪੁੱਤਰ ਬਾਬਾ ਰਾਮ ਕੁੰਵਰ ਜੀ, ਉਹਨਾਂ ਨੇ ਆਪਣੀ ਹੱਥੀਂ ਕੀਤਾ ਧੰਨ ਗੁਰੂ ਗੋਬਿੰਦ ਸਿੰਘ ਜੀ ਦਾ ਰਾਜ ਗੁਰਤਾ ਗੱਦੀ ਤਿਲਕ। ਸਤਿਗੁਰੂ ਗੱਦੀ ਤੇ ਬਿਰਾਜਮਾਨ ਹੋ ਗਏ ਨੇ। ਤੇ ਜਿਹੜਾ ਰਾਜਾ ਹੁੰਦਾ ਹੈ ਨਾ, ਜਿਸ ਤਰ੍ਹਾਂ ਹਿੰਦੁਸਤਾਨ ਦੇ ਰਾਜੇ ਹੋਏ ਸਮਿਆਂ ਸਮਿਆਂ ਤੇ ਜਾਂ ਰਿਆਸਤਾਂ ਦੇ ਰਾਜੇ ਹੋਏ, ਰਾਜੇ ਦੇ ਰਾਜ ਦੀਆਂ ਪ੍ਰਮੁੱਖ ਕੁਝ ਨਿਸ਼ਾਨੀਆਂ ਹੁੰਦੀਆਂ ਵਾ। ਤੇ ਪੰਜ ਪ੍ਰਮੁੱਖ ਤੌਰ ਤੇ ਨਿਸ਼ਾਨੀਆਂ ਜਿਹੜੀਆਂ ਮੰਨੀਆਂ ਗਈਆਂ ਨੇ ਰਾਜੇ ਦੇ ਰਾਜ ਦੀਆਂ। ਪਹਿਲੀ ਨਿਸ਼ਾਨੀ ਹੈ ਰਾਜੇ ਦੇ ਰਾਜ ਦੀ ਉਹ ਤਖਤ, ਜਿੱਥੇ ਬਿਰਾਜਮਾਨ ਹੁੰਦਾ ਹੈ ਰਾਜਾ। ਦੂਸਰੀ ਰਾਜੇ ਦੇ ਰਾਜ ਦੀ ਨਿਸ਼ਾਨੀ ਹੈ ਚੌਰ, ਤੇ ਤੀਸਰੀ ਰਾਜੇ ਦੇ ਰਾਜ ਦੀ ਨਿਸ਼ਾਨੀ ਹੈ ਛਤਰ, ਤੇ ਚੌਥੀ ਰਾਜੇ ਦੇ ਰਾਜ ਦੀ ਨਿਸ਼ਾਨੀ ਹੈ ਝੰਡਾ, ਜਿਹੜਾ ਫਰਾ ਝੂਲਦਾ ਹੈ ਤੇ ਨਿਸ਼ਾਨ ਜਿਹਨੂੰ ਅਸੀਂ ਕਹਿੰਦੇ ਹਾਂ। ਤੇ ਪੰਜਵੀਂ ਰਾਜੇ ਦੇ ਰਾਜ ਦੀ ਨਿਸ਼ਾਨੀ ਹੈ ਨਗਾਰੇ। ਇਹ ਪੰਜੇ ਗੁਰੂ ਸਾਹਿਬ ਨੇ ਕਾਇਮ ਕਰ ਲਏ। ਮਹਾਰਾਜ ਨੇ ਤਖਤ ਵੀ ਡਾਹਿਆ ਅਨੰਦਪੁਰ ਸਾਹਿਬ, ਚੌਰ ਵੀ ਮਹਾਰਾਜ ਤੇ ਝੁੱਲੇ, ਉੱਤੇ ਚੰਦੋਏ ਵੀ ਲੱਗੇ ਤਾਣੇ, ਸ਼ਮਿਆਨੇ ਵੀ ਤਾਣੇ, ਛਤਰ ਵੀ ਝੁੱਲੇ ਤੇ ਝੰਡਾ ਵੀ ਕਾਇਮ ਕਰ ਲਿਆ ਗੁਰੂ ਗੋਬਿੰਦ ਸੱਚੇ ਪਾਤਸ਼ਾਹ ਨੇ ਆਪਣਾ, ਤੇ ਨਗਾਰੇ ਵੀ ਖੜਕਾਏ ਮਹਾਰਾਜ ਨੇ। ਇੱਥੋਂ ਗੱਲ ਹੁਣ ਆਰੰਭ ਹੁੰਦੀ ਹੈ ਅਨੰਦਪੁਰ ਸਾਹਿਬ। ਤੇ ਰਾਜਿਆਂ ਵਰਗਾ ਠਾਠ ਬਾਠ ਹੈ ਗੁਰੂ ਗੋਬਿੰਦ ਸੱਚੇ ਪਾਤਸ਼ਾਹ ਮਹਾਰਾਜ ਦਾ, ਰਾਜਿਆਂ ਵਰਗਾ ਹੀ ਰਹਿਣੀ ਬਹਿਣੀ ਕਰਦੀ ਸੱਚੇ ਪਾਤਸ਼ਾਹ ਨੇ। ਤੇ ਰਾਜ ਦਰਬਾਰ ਵੀ ਲਾਉਂਦੇ ਨੇ ਤੇ ਸਿੱਖ ਵੀ ਜੁੜਦੇ ਨੇ, ਸੈਨਾਪਤੀ ਵੀ ਰੱਖਦੇ, ਫੌਜ ਵੀ ਭਰਤੀ ਕਰਨੀ ਸ਼ੁਰੂ ਕਰ ਦਿੱਤੀ, ਸ਼ਸਤਰ ਬਸਤਰ ਵੀ ਖਰੀਦਣੇ ਸ਼ੁਰੂ ਕਰ ਦਿੱਤੇ, ਸ਼ਸਤਰ ਬਸਤਰ ਵੀ ਆਉਣੇ ਆਰੰਭ ਹੋ ਗਏ।
ਤੇ ਘੋੜੇ ਵੀ ਰੱਖਣੇ ਸ਼ੁਰੂ ਕਰ ਦਿੱਤੇ। ਚੰਗੀ ਨਸਲ ਦੇ ਘੋੜੇ ਵੀ ਮਹਾਰਾਜ ਨੇ ਰੱਖੇ, ਚੰਗੇ ਸ਼ਸਤਰਾਂ ਦੇ ਵੀ ਮਹਾਰਾਜ ਜਿਹੜੇ ਸਨ ਉਹ ਉਹਨਾਂ ਨੂੰ ਖਰੀਦਣ ਲੱਗ ਪਏ ਤੇ ਫੌਜ ਭਰਤੀ ਕਰਨੀ ਸ਼ੁਰੂ ਕਰ ਦਿੱਤੀ। ਨਗਾਰਾ ਵੀ ਵੱਜਦਾ ਵਾ, ਚੌਰ ਵੀ ਝੁੱਲਦਾ ਵਾ, ਛਤਰ ਵੀ ਲੱਗ ਗਿਆ, ਤਖਤ ਵੀ ਲੱਗ ਗਿਆ, ਝੰਡਾ ਵੀ ਕਾਇਮ ਕਰ ਦਿੱਤਾ ਹੈ। ਇਹ ਸਾਰੇ ਰਾਜਾਂ ਵਾਲੇ ਠਾਠ ਬਾਠ ਮਹਾਰਾਜ ਨੇ ਕਾਇਮ ਕਰ ਲਏ। ਰਾਜਿਆਂ ਵਾਂਗੂ ਸੱਚੇ ਪਾਤਸ਼ਾਹ ਦੀ ਰਹਿਣੀ ਬਹਿਣੀ ਹੈ। ਧੰਨ ਗੁਰੂ ਗੋਬਿੰਦ ਸੱਚੇ ਪਾਤਸ਼ਾਹ ਮਹਾਰਾਜ ਦੀ ਕਲਗੀ ਵੀ ਸਜਾਉਂਦੇ ਨੇ ਤੇ ਸੋਹਣਾ ਸਰੂਪ ਹੈ ਮਹਾਰਾਜ ਦਾ। ਇੱਥੇ ਇੱਥੋਂ ਗੱਲ ਆਰੰਭ ਹੁੰਦੀ ਹੈ ਹੁਣ। ਤੇ ਜਿਹੜੀ ਕਲਮ ਮਹਾਰਾਜ ਨੇ ਚਲਾਈ ਹੈ, ਕਲਮ ਦੇ ਨਾਲ ਹੀ ਬੜਾ ਵੀਰ ਰਸ ਲਿਖਿਆ ਮਹਾਰਾਜ ਨੇ, ਜ਼ਫਰਨਾਮਾ ਲਿਖਿਆ ਸੱਚੇ ਪਾਤਸ਼ਾਹ ਨੇ, ਜਾਂ ਸਵਈਏ ਲਿਖਿਆ ਸੱਚੇ ਪਾਤਸ਼ਾਹ ਮਹਾਰਾਜ ਨੇ। ਜਿਹੜੀਆਂ ਜਿਹੜੀਆਂ ਬਾਣੀਆਂ ਲਿਖੀਆਂ ਬੜੀ ਵੀਰ ਰਸ ਦੇ ਵਿੱਚ ਲਿਖੀਆਂ ਨੇ। ਤੇ ਕਲਮ ਦੇ ਵਿੱਚ ਵੀ ਸੱਚੇ ਪਾਤਸ਼ਾਹ ਮਹਾਰਾਜ ਜਿਹੜਾ ਹੈ ਉਹ ਐਨ ਸੱਚ, ਜੈਸੀ ਮਿਆਵੇ ਖਸਮ ਕੀ ਬਾਣੀ ਤੈਸੜਾ ਕਰੀ ਗਿਆਨ ਵਾਲੀ ਗੱਲ, ਸੱਚ ਸੁਣਾਏ ਅਸੀਂ ਸੱਚ ਕੀ ਬੇਲਾ, ਸੱਚ ਦੇ ਉੱਤੇ ਪੂਰਾ ਕਲਮ ਸੱਚੇ ਪਾਤਸ਼ਾਹ ਨੇ ਚਲਾਈ। ਸੱਚ ਦੇ ਤੀਰ ਮਾਰ ਮਾਰ ਕੇ ਸ਼ਬਦ ਲਿਖੇ ਸੱਚੇ ਪਾਤਸ਼ਾਹ ਨੇ। ਕੋ ਬੁਤਾਨ ਕੋ ਪੂਜਤ ਹੈ ਪਛ, ਕੋ ਮਿਰਤਾਨ ਕੋ ਪੂਜਣ ਧਾਇਓ, ਕੂਰ ਕਿਰਿਆ ਉਰਜਿ ਸਭੀ ਜਗ ਸ੍ਰੀ ਭਗਵਾਨ ਕੋ ਭੇਦ ਨਾ ਪਾਇਓ। ਇੱਥੋਂ ਗੱਲਾਂ ਆਰੰਭ ਹੁੰਦੀਆਂ ਵਾ। ਸਮੇਂ ਦੀਆਂ ਰਿਆਸਤਾਂ ਜਿਹੜੀਆਂ ਸਨ ਇਲਾਕੇ ਦੀਆਂ, ਉਹਨਾਂ ਰਿਆਸਤਾਂ, ਕਹਿਲੂਰ ਦੀ ਰਿਆਸਤ, ਰਾਜਾ ਭੀਮ ਚੰਦ ਆਦਿਕ, ਇਹ ਕੇਸਰੀ ਚੰਦ ਆਜਕ ਆਦਿਕ, ਐਸੇ ਜਿਹੜੇ ਉਹ ਰਿਆਸਤਾਂ ਦੇ ਰਾਜੇ ਸਨ, ਇਹਨਾਂ ਦੀ ਅੱਖ ਦੇ ਵਿੱਚ ਜਿਹੜਾ ਅਨੰਦਪੁਰ ਸਾਹਿਬ ਰੜਕਣ ਡਹਿ ਪਿਆ। ਇੱਥੋਂ ਹੁਣ ਗੱਲ ਆਰੰਭ ਹੁੰਦੀ ਹੈ। ਤੇ ਚੌਦਾਂ ਜੰਗਾਂ ਗੁਰੂ ਗੋਬਿੰਦ ਸੱਚੇ ਪਾਤਸ਼ਾਹ ਮਹਾਰਾਜ ਨੇ ਲੜੀਆਂ ਨੇ ਤੇ ਚੌਦਾਂ ਜੰਗਾਂ ਜਿਹੜੀਆਂ ਨੇ ਉਹਨਾਂ ਦੀ ਗੱਲ ਇੱਕ ਇੱਕ ਕਰਕੇ ਆਪਾਂ ਸਾਂਝੀ ਕਰਾਂਗੇ। ਤੇ ਪੰਦਰਵਾੜਾ ਇਹ ਜਿਹੜਾ ਹੈ ਸ਼ਹੀਦੀ ਪੰਦਰਵਾੜਾ ਹੈ, ਉਹ ਆਰੰਭ ਹੋਇਆ ਹੈ, ਸਿੱਖ ਕੌਮ ਨੇ ਆਰੰਭ ਕੀਤਾ। ਤੇ ਇਹ ਜੰਗਾਂ ਲੜੀਆਂ ਮਹਾਰਾਜ ਸੱਚੇ ਪਾਤਸ਼ਾਹ ਨੇ, ਸਾਹਿਬਜ਼ਾਦਿਆਂ ਦੀ ਸ਼ਹਾਦਤ ਹੋਈ, ਛੋਟੇ ਸਾਹਿਬਜ਼ਾਦੇ ਨੀਹਾਂ ਚਿਣੇ ਗਏ, ਮਾਤਾ ਗੁਜਰ ਕੌਰ ਜੀ ਦੀ ਸ਼ਹਾਦਤ ਹੋਈ, ਜਾਨਾਂ ਤੋਂ ਪਿਆਰੇ ਸਿੱਖਾਂ ਦੀ ਸ਼ਹਾਦਤ ਹੋਈ, ਬ੍ਰਹਮ ਗਿਆਨੀਆਂ ਮਹਾਂਪੁਰਖਾਂ ਦੀ ਸ਼ਹਾਦਤ ਹੋਈ, ਜਿਹੜੇ ਭਾਈ ਮਾਨ ਸਿੰਘ ਵਰਗੇ, ਭਾਈ ਕਾਠਾ ਸਿੰਘ ਵਰਗੇ, ਭਾਈ ਸੰਗਤ ਸਿੰਘ ਵਰਗੇ, ਭਾਈ ਸੰਤ ਸਿੰਘ ਵਰਗੇ, ਇਹਨਾਂ ਬ੍ਰਹਮ ਗਿਆਨੀਆਂ ਮਹਾਂਪੁਰਖਾਂ ਦੀ, ਸਿੱਖਾਂ ਦੀ ਸ਼ਹਾਦਤ ਹੋਈ। ਬੇਅੰਤ ਸ਼ਹਾਦਤਾਂ ਹੋਈਆਂ। ਇਹ ਸ਼ਹਾਦਤਾਂ ਦੇ ਦਿਨ ਚੱਲ ਰਹੇ ਆ ਤੇ ਬੜੇ ਢੰਗ ਤਰੀਕਿਆਂ ਦੇ ਨਾਲ, ਬੜੇ ਵਿਸਮਾਦਮਈ ਤਰੀਕੇ ਨਾਲ, ਬੜੇ ਵਿਰਾਗਮਈ ਤਰੀਕੇ ਨਾਲ ਸਾਰੀਆਂ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਇਹਨਾਂ ਨੂੰ ਮਨਾਉਂਦੀਆਂ ਨੇ। ਤੇ ਸਾਹਿਬ ਕਿਰਪਾ ਕਰਨ, ਅਸੀਂ ਵੀ ਜਿਹੜਾ ਹੈ ਉਹ ਉਹਨਾਂ ਸ਼ਹੀਦਾਂ ਨੂੰ ਯਾਦ ਕਰੀਏ। ਉਹਨਾਂ ਦੀ ਸ਼ਹੀਦਾਂ ਦੀ ਯਾਦ ਦੇ ਅੰਦਰ ਕੋਈ ਨਾ ਕੋਈ ਨੇਮ ਰਖਾ ਰਖਾਈਏ ਜੀਵਨ ਦੇ ਵਿੱਚ, ਕੋਈ ਨਾ ਕੋਈ ਸੰਕਲਪ ਲਈਏ, ਕੋਈ ਨਾ ਕੋਈ ਪ੍ਰਣ ਲਈਏ। ਸਾਹਿਬ ਕਿਰਪਾ ਕਰਨ। ਇੱਥੋਂ ਹੁਣ ਗੱਲ ਆਰੰਭ ਹੁੰਦੀ ਹੈ ਗੁਰੂ ਅਨੰਦਪੁਰ ਸਾਹਿਬ ਦੀ।
ਜਿਹੜੀ ਜੰਗ ਦਾ ਜਿਹੜਾ ਮੁੱਢ ਬੱਝਦਾ ਹੈ, ਕਿਸ ਤਰ੍ਹਾਂ ਮੁੱਢ ਬੱਝਦਾ ਹੈ, ਕਿਸ ਤਰ੍ਹਾਂ ਭੀਮ ਚੰਦ ਜਿਹੜਾ ਉਹ ਘੇਰੇ ਪਾਉਂਦਾ ਹੈ ਨਾਲ ਲਾ ਕੇ ਜਿਹੜੀਆਂ ਸ਼ਾਹੀ ਫੌਜਾਂ ਨੂੰ, ਅਤੇ ਕਿਸ ਤਰ੍ਹਾਂ ਜਿਹੜਾ ਹੈ ਉਹ ਅਨੰਦਪੁਰ ਸਾਹਿਬ ਨੂੰ ਘੇਰ ਬੜੇ ਲੰਮਾ ਸਮਾਂ ਘੇਰਾ ਪਿਆ ਰਹਿੰਦਾ ਹੈ, ਅਤੇ ਕਿਸ ਤਰ੍ਹਾਂ ਗੁਰੂ ਗੋਬਿੰਦ ਸੱਚੇ ਪਾਤਸ਼ਾਹ ਮਹਾਰਾਜ ਫਿਰ ਇੱਕ ਦਿਨ ਉਹ ਕਿਲ੍ਹੇ ਨੂੰ ਛੱਡਦੇ ਨੇ। ਛੇ ਸੱਤ ਸੱਤ ਪੋਹ ਦੀ ਰਾਤ ਜਿਹੜੀ ਕਿਲ੍ਹਾ ਛੱਡਣਾ ਹੈ, ਅੱਠ ਪੋਹ ਨੂੰ ਫਿਰ ਸ਼ਹਾਦਤਾਂ ਹੁੰਦੀਆਂ ਨੇ ਚਮਕੌਰ ਸਾਹਿਬ। ਇਹ ਸਾਰਾ ਹੁਣ ਅਸੀਂ ਉਹਨਾਂ ਸ਼ਹੀਦਾਂ ਨੂੰ ਯਾਦ ਕਰਾਂਗੇ। ਸਾਹਿਬ ਕਿਰਪਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।